ਤੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਖੰਨੇ ਸ਼ਹਿਰ ਦੇ ਵਿੱਚ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮੇਰੇ ਵੀਰ ਜੀ ਨੇ ਛਬੀਲ ਲਾਈ ਆ। ਵੀਰ ਜੀ, ਚੈਨਲ ਤੋਂ ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ GDS channel ਦਾ ਧੰਨਵਾਦ ਕਰਦੇ ਹਾਂ, ਜੋ ਕਿ ਅੱਜ ਦੀ ਸਾਡੀ ਛਬੀਲ ਨੂੰ ਕੈਪਚਰ ਕਰ ਰਹੇ ਨੇ। ਔਰ ਅੰਤਾਂ ਦੀ ਗਰਮੀ ਨੂੰ ਦੇਖਦੇ, ਸ਼ਹੀਦੀ ਦਿਹਾੜੇ ਨੂੰ ਦੇਖਦੇ ਹੋਏ ਅਸੀਂ ਪਿਛਲੇ 18 ਸਾਲਾਂ ਤੋਂ ਲਗਾਤਾਰ ਸਾਰੇ ਹੀ ਮਾਰਕੀਟ ਵਾਲੇ, ਦੁਕਾਨਦਾਰ, ਸਾਰੇ ਭੈਣ ਭਰਾ ਰਲ ਕੇ ਇਹ ਉਪਰਾਲਾ ਕਰਦੇ ਹਾਂ। ਸਾਨੂੰ ਸਾਰੇ ਸ਼ਹਿਰ ਦਾ, ਪਿੰਡਾਂ ਦਾ ਬਹੁਤ ਸਹਿਯੋਗ ਮਿਲਦਾ ਹੈ। ਮੈਂ ਤੇ ਚਾਹੂੰਗਾ ਕਿ ਜਿੱਥੇ ਅਸੀਂ ਛਬੀਲਾਂ ਲਾਉਂਦੇ ਹਾਂ, ਨਾਲ ਦੀ ਨਾਲ ਸਾਨੂੰ ਬੂਟਿਆਂ ਦਾ ਲੰਗਰ ਵੀ ਲਾਉਣਾ ਚਾਹੀਦਾ ਹੈ। ਅਸੀਂ ਇੱਕ ਦੋ ਜਗ੍ਹਾ ਕੋਸ਼ਿਸ਼ ਕੀਤੀ ਸੀ ਕਿ ਸਾਨੂੰ 100 ਕੁ ਬੂਟਾ ਮਿਲ ਜਾਵੇ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 48 49 ਟੈਂਪਰੇਚਰ ਹੈ, ਉਹ ਘਟ ਸਕੇ। ਸੋ ਸਾਨੂੰ ਕਿਸੇ ਕਾਰਨ ਬੂਟੇ ਨਹੀਂ ਅਸੀਂ ਪ੍ਰੋਵਾਈਡ ਕਰ ਸਕੇ ਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ। ਅਗਲੀ ਵਾਰ ਅਸੀਂ ਕੋਸ਼ਿਸ਼ ਕਰਾਂਗੇ ਕਿ ਛਬੀਲ ਦੇ ਨਾਲ ਨਾਲ ਬੂਟਿਆਂ ਦਾ ਲੰਗਰ ਵੀ ਲਾਈਏ, ਤਾਂ ਜੋ ਸਾਡਾ ਜਿਹੜਾ ਇਹ ਵਾਤਾਵਰਨ ਹੈ, ਇਹ ਸ਼ੁੱਧ ਹੋ ਸਕੇ ਔਰ ਸਾਡੀ ਹਵਾ ਸਾਫ਼ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।